ਪਾਕਿਸਤਾਨੀ ਜਸੂਸ ਪ੍ਰੀਤੀ ਮਲਹੋਤਰਾ ਦੇ ਸੰਪਰਕ ਦੇ ਵਿੱਚ ਇੱਕ ਨਵਾਂ ਜਸੂਸ ਰੋਪੜ ਦਾ ਰਹਿਣ ਵਾਲਾ ਅਤੇ ਫੇਮਸ Youtuber Jasbir Singh ਉਰਫ ਜਾਨ ਮਹਿਲ ਚੈਨਲ ਦੇ Youtuber ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉਸ ਸੰਬੰਧਿਤ ਉਹਨਾਂ ਦੇ ਵਕੀਲ ਵੱਲੋਂ ਦਿੱਤੀ ਗਈ ਖਾਸ ਜਾਣਕਾਰੀ।
ਸਰ, ਅੱਜ SSOC ਦੁਆਰਾ ਜਸਬੀਰ ਸਿੰਘ ਸਨ ਆਫ ਮੋਹਨ ਸਿੰਘ ਨੂੰ, ਜੋ ਜਾਨ ਮਾਹਲ ਨਾਮ ਤੇ YouTube video ਚਲਾਉਂਦਾ, ਚੈਨਲ ਚਲਾਉਂਦਾ ਸਰ, ਉਹਨੂੰ ਪੇਸ਼ ਕੀਤਾ ਗਿਆ ਹੈ। ਜੋ ਇਹਦੇ ਖਿਲਾਫ ਸਰ ਐਲੀਗੇਸ਼ਨ ਲਗਾਏ ਗਏ ਹੈ ਕਿ ਆਫੀਸ਼ੀਅਲ ਸੀਕਰੇਟਸ ਐਕਟ ਦੇ ਤਹਿਤ ਕਿ ਇਹ ਐਂਟੀ ਨੈਸ਼ਨਲ ਮੂਵਮੈਂਟਸ 'ਚ ਸੀਗਾ ਸਰ, ਇਹ ਜੋ ਇਹਨਾਂ ਨੇ ਐਲੀਗੇਸ਼ਨ ਲਗਾਇਆ ਹੈ ਤੇ ਜਿਹੜੀ ਇਨਫੋਰਮੇਸ਼ਨ ਹੈ ਇਹ ISI ਨੂੰ ਪ੍ਰੋਵਾਈਡ ਕਰਦਾ ਸੀਗਾ। ਬਟ ਸਰ, ਜੋ ਉਰੇ ਦੱਸਣਯੋਗ ਇਹ ਗੱਲ ਹੈ ਕਿ 17 ਤਰੀਕ ਤੋਂ ਲੈ ਕੇ ਅੱਜ ਤੱਕ ਇਸ ਬੰਦੇ ਨੂੰ ਲਗਾਤਾਰ SSOC ਤੋਂ ਬੁਲਾਇਆ ਜਾ ਰਿਹਾ ਸੀਗਾ ਸੰਮਨ ਭੇਜ ਕੇ, ਜੋ ਇਹ ਬੰਦਾ ਪ੍ਰੋਪਰ ਕੋਆਪਰੇਟ ਕਰ ਰਿਹਾ ਸੀਗਾ SSOC ਨੂੰ ਸਰ। SSOC ਨੂੰ ਕੋਆਪਰੇਟ ਕਰਦਾ ਹੋਇਆ ਇਹਨੇ ਆਪਣੀ ਜੋ ਵੀ ਬੈਂਕ ਅਕਾਊਂਟ ਸਟੇਟਮੈਂਟ ਸੀਗੀਆਂ, ਜੋ ਇਹਦੇ ਬੈਂਕ ਅਕਾਊਂਟ ਪਰਟੀਕੂਲਰ ਸੀਗੇ, ਆਪਣਾ ਮੋਬਾਈਲ ਫੋਨ ਸੀਗਾ, ਉਹ ਇਹਨੇ ਉਹਨਾਂ ਕੋਲ ਜਾ ਕੇ ਪੇਸ਼ ਕੀਤਾ ਸਰ। ਉਹਨਾਂ ਦੇ ਪੇਸ਼ ਕਰਕੇ ਇਹਨੇ ਸਾਰਾ ਜੋ ਵੀ ਇਹਦੇ ਪਰਸਨਲ ਡਾਟਾ ਸੀਗਾ, ਜੋ ਵੀ ਸਭ ਕੁਝ ਸੀਗਾ, ਉਹ ਇਹਨਾਂ ਨੇ ਉਹਨਾਂ ਨੂੰ ਜਾ ਕੇ SSOC ਨੂੰ ਦਿੱਤਾ। ਬਟ ਸਰ, ਹੈਰਾਨੀਜਨਕ ਗੱਲ ਇਹ ਹੈ ਕਿ SSOC ਨੇ ਹੁਣ ਤੱਕ ਉਸ ਦੇ ਬਾਰੇ ਕੁਝ ਵੀ ਤਸੱਲੀ ਬਖਸ਼ ਨਹੀਂ ਦੱਸ ਸਕੇ ਕਿ ਕਿਆ ਇਹਦੇ ਖਿਲਾਫ ਪ੍ਰੋਪਰ ਐਲੀਗੇਸ਼ਨ ਹੈ। ਸਿਰਫ ਇੱਕ ਹਵਾ ਦੇ ਵਿੱਚ ਗੱਲਾਂ ਇਹਨਾਂ ਨੇ ਲਿਖੀਆਂ ਹੋਈਆਂ ਕਿ ਇਹਦੇ ਲਿੰਕ ਹੈ, ਇਹਦੇ ਲਿੰਕ ਹੈ, ਇਹਨੂੰ ਟੈਰਰਿਸਟ ਦੁਆਰਾ ਫੰਡਿੰਗ ਹੁੰਦੀ ਸੀਗੀ, ਇੰਟਰਨੈਸ਼ਨਲ ਫੰਡਿੰਗ ਹੁੰਦੀ ਸੀਗੀ, ਬਟ ਉਹਦੀ ਪ੍ਰੋਪਰ ਜਿਹੜੀ ਹੈ ਉਹ ਕੁਛ ਨਹੀਂ ਲਿਆ ਸਕੇ ਜੋ ਔਨ ਰਿਕਾਰਡ ਹੈ। ਬਟ ਸਰ, ਜਿਹੜੀ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀਗੀ 7 ਦਿਨ ਦੇ ਪੁਲਿਸ ਰਿਮਾਂਡ ਦੀ, ਉਹ ਜੱਜ ਸਾਹਿਬ ਨੇ ਡਿਕਲਾਈਨ ਕਰਕੇ ਸਿਰਫ 3 ਦਿਨ ਤੱਕ ਸੀਮਿਤ ਕਰਤਾ। ਹੁਣ ਇਹਨੂੰ ਸ਼ਨੀਵਾਰ ਨੂੰ ਜੱਜ ਸਾਹਿਬ ਦੇ ਹੁਕਮਾਂ ਦੁਆਰਾ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰੂੰਗੇ। ਫਿਰ ਦੇਖਦੇ ਹਾਂ ਸਰ ਕਿ ਇਹ ਇਸ ਤੋਂ ਬਾਅਦ ਪੁਲਿਸ ਰਿਮਾਂਡ ਦੇ ਵਿੱਚ ਕਿਆ ਕੁਛ ਲੈ ਕੇ ਆਉਂਦੇ ਆ, ਫਿਰ ਉਸ ਹਿਸਾਬ ਨਾਲ ਅਸੀਂ ਆਪਣਾ ਆਰਗੂਮੈਂਟ ਦੇਵਾਂਗੇ ਸਰ।